ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੇ ਇੱਕ ਹੋਰ ਬਲੌਗ 'ਚ। ਤੇ ਚੱਲ ਰਹੀ ਹੈ ਕੰਬਾਈਨ ਦੀ ਰਿਪੇਅਰ ਤੇ ਆਪਾਂ ਨੂੰ ਅੱਜ ਗੈਡਰ ਵੀ ਕੱਢਣਾ ਪੈ ਗਿਆ। ਗੈਡਰ ਨਵਾਂ ਬਣਾਉਣ ਦੀ ਸਲਾਹ, ਸਾਰਾ ਦਿਨ ਹੋ ਗਏ ਵੀਡੀਓ ਨਹੀਂ ਬਣੀ, ਬਸ ਗੈਡਰਮ ਕੱਢਣਾ ਸੀ, ਦੋ ਜਾਣੇ ਆ ਅਸੀਂ ਤੇ ਸਮਾਨ ਸਮੂਨ ਲਿਆ ਕੇ ਦਿੱਤਾ, ਨਵਾਂ ਬਣਨਾ ਦੇ ਆਏ ਆ ਹੁਣ ਅਸੀਂ। ਬਾਕੀ ਦੇਖ ਸਕਦੇ ਹੋ ਕੱਢਤਾ, ਹੁਣ ਖੋਲਦੇ ਆ ਸਪੈਕਾਂ। ਸਪੈਕਾਂ ਫੋਰਮੈਨ ਸਾਹਿਬ ਲੱਗੇ ਹੋਏ ਨੇ। ਹਾਂਜੀ, कुछ तो हुआ है दया, कुछ तो गड़बड़ है दया।
ਅੱਛਾ, ਖੜਾ ਕਰਵਾ, ਖੜਾ ਕਰਵਾ।
ਬੱਲੇ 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 ਬੱਲੇ। ਸਪੈਕਾਂ ਪਾਈਆਂ ਹੈਗੀਆਂ ਦੋ ਸਾਈਡ, ਦੇਖ ਸਕਦੇ ਹੋ ਕੀ ਬਣਿਆ ਇਹਦਾ। ਆਹ ਸਾਈਡ ਵੀ ਖਤਮ, ਇੱਧਰ ਵੀ ਖਤਮ, ਆਹ ਸਾਈਡ ਆਵੇ, ਆਹ ਕੀ ਬਣ ਗਿਆ, ਕੋਈ ਮਜ਼ਾ ਜਿਹਾ ਨਹੀਂ ਆਇਆ। ਦੋ ਸਾਈਡ ਪਾਈ ਸੀ ਆਪਾਂ। ਲੱਖੇ ਕਿੰਨੇ ਸੀਜ਼ਨ ਹੋ ਗਿਆ
ਇਹ ਤਿੰਨ ਪੰਜ ਸੌ ਲੱਗਣਾ ਨਾ,
ਹੈਂ?
ਤਿੰਨ ਚਾਰ ਸੌ ਚੱਲਦੇ ਮੈਨੂੰ।
ਤਿੰਨ ਸੀਜ਼ਨ ਹੀ ਲਾਏ ਜੀ, ਦੋ ਬੰਨੇ ਪਾਈ। ਮੇਰੇ ਤੋਂ ਜ਼ਿਆਦੀਆਂ ਆਪਣੀਆਂ ਉਹ ਕੱਢ ਗਈਆਂ ਸਿੰਗਲ ਪੰਜ ਛੇ ਸੀਜ਼ਨ, ਪਰ ਹੁਣ ਆਪਾਂ ਡਬਲ ਨਹੀਂ ਪਾਉਣੀ ਜੀ, ਹੁਣ ਪਾਵਾਂਗੇ ਆਪਾਂ ਸਿੰਗਲ ਹੀ ਲਿਆਂਦੀ ਆ ਐਮਈ ਦੀ ਸਪੈਕ, ਦਿਖਾਉਂਦੇ ਆ ਤੁਹਾਨੂੰ। ਹੁਣ ਪਾਵਾਂਗੇ ਆਪਾਂ ਇੱਕ ਸਾਈਡ ਵਾਲੀ, ਕੋਈ ਮਜ਼ਾ ਜਿਹਾ ਨਹੀਂ ਆਇਆ, ਮਾਲ ਨਹੀਂ ਛੱਡਦੀ ਹੈਗੀ, ਉੱਥੇ ਕੀ ਘੋਟਾ ਫੇਰਦੀ ਹੈ। ਜਿਹੜੀਆਂ ਸੈਂਟਰ ਵਾਲੀਆਂ ਇਹ ਜ਼ਿਆਦੀਆਂ ਘਸੀਆਂ ਨੇ। ਦਿਖਾਉਂਦੇ ਹੁਣ ਅਸੀਂ ਕਿਹੜੀ ਲਿਆ ਆਪਾਂ ਲਿਆਂਦੀ ਆ ਐਮਈ ਦੀ ਫਿੰਗਰ ਵਿੱਚ। ਆਹ ਦੇਖੋ ਜੀ, ਇਹ ਕੱਲ੍ਹ ਲੈ ਕੇ ਆਏ ਸ਼ਾਮੀ ਸਮਾਨ ਆਪਾਂ, ਇੱਕ ਸਾਈਡ ਵਾਲੀ ਪਾਵਾਂਗੇ। ਆਹ ਦੇਖੋ ਇਹ ਗਲਾਈ ਜਿਵੇਂ ਆ ਸਿੱਧੀ ਆ ਇਹਦੀ। ਆਹ ਦੇਖੋ, ਆਹ ਜਿਹੜੀ ਚੀਜ਼ ਦੇਖੋ, ਆਹ ਚੀਜ਼ ਸਿੱਧੀ ਆ, ਆਹ ਆਹ ਐਂ ਗਲਾਈ ਕਰਦੀ ਆ, ਇੱਥੋਂ ਮਾਲ ਛੱਡਦੀ ਨਹੀਂ ਇਹ। ਚੂਰਾ ਬਣਦਾ ਇਹਦੇ ਨਾਲ, ਚੂਰੇ ਦੀ ਸ਼ਿਕਾਇਤ ਆਈ ਆ। ਹੁਣ ਇਹ ਪਾਵਾਂਗੇ ਇਹੀ, ਇਹ ਮਾਲ ਛੱਡ ਦਿੰਦੀ ਹੈ ਛੇਤੀ। ਇੱਦਾਂ ਹੀ ਰੱਖੇ,
ਉਸੀ ਆ ਨਾ ਦੱਸਾਂ, ਲੱਖਾਂ ਦੀ ਦੱਸੇਗਾ।
ਬਾਕੀ ਫੋਰਮੈਨ ਸਾਹਿਬ ਦੱਸਣਗੇ, ਬਾਕੀ ਫੋਰਮੈਨ ਸਾਹਿਬ ਦੱਸਣਗੇ।
ਨਹੀਂ ਆ।
ਬਾਕੀ ਹੁਣ ਪਤਾ ਲੱਗੂਗਾ ਜਦੋਂ ਖੁੱਲਣਗੀਆਂ।
ਜਦੋਂ ਚੱਲਣਗੀਆਂ।
ਨਹੀਂ, ਉਹਦਾ ਤੇ ਪਤਾ ਹੀ ਆਪਾਂ ਨੂੰ ਚਲਾਈਆਂ ਯਾਰ, ਸਬੂਤਾ ਮਾਲ ਆਉਂਦਾ ਰਿਹਾ, ਇਹ ਤਾਂ ਚੂਰਾ ਬਣਦਾ ਰਿਹਾ। ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕੀ ਸਿਸਟਮ ਆ ਕੀ ਨਹੀਂ। ਬਾਕੀ ਆਪਣੇ ਸੈੱਟ ਨਹੀਂ ਬੈਠੀਆਂ, ਆਪਾਂ ਨੂੰ ਕਹਿਣ ਦਾ ਭਾਵ ਵੀ ਮਾਫ ਨਹੀਂ ਆਈਆਂ। ਇਹਦੀਆਂ ਵੀ ਕੱਸਣੀਆਂ, ਇੱਕ ਲਾਈਨ ਕੱਸਾਂਗੇ ਇਹਦੇ ਵੀ। ਬਾਕੀ ਗੈਟਰਮ ਕੱਲ ਨੂੰ ਕਹਿੰਦੇ ਦੇ ਦਾਂਗੇ, ਬਣ ਜੂ। ਬਾਕੀ ਕੰਬਾਈਨ ਆਪਣੀ ਓਕੇ ਆ।